ਖਡੂਰ ਸਾਹਿਬ ਦੀ ਹੌਟ ਸੀਟ ਤੇ ਜਿਸ ਅੰਮ੍ਰਿਤਪਾਲ ਸਿੰਘ ਦੀ ਚਰਚਾ ਹੁਣ ਤੱਕ ਭਖੀ ਹੋਈ ਸੀ ਕਿ ਅੰਮ੍ਰਿਤਪਾਲ ਸਿੰਘ ਚੋਣ ਪ੍ਰਚਾਰ ਦੇ ਵਿੱਚ ਕਦੋਂ ਨਿਤਰੇਗਾ, ਇਹ ਸਵਾਲ ਕੀਤੇ ਜਾ ਰਹੇ ਸਨ। ਲਗਾਤਾਰ ਇਹ ਕਿਹਾ ਜਾ ਰਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਇਲੈਕਸ਼ਨਸ ਲੜੇਗਾ। ਹੁਣ ਤੱਕ ਉਸ ਦੇ ਪਰਿਵਾਰਕ ਮੈਂਬਰ ਇਸ ਗੱਲ ਦੀ ਪੁਸ਼ਟੀ ਕਰ ਰਹੇ ਸੀ ਕਿ ਅੰਮ੍ਰਿਤਪਾਲ ਸਿੰਘ ਚੋਣ ਲੜੇਗਾ। ਹੁਣ ਉਸੇ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਸ਼ਸ਼ੋ ਪੰਜ ਮੱਚ ਗਈ ਹੈ। ਸਵਾਲ ਜਵਾਬ ਸ਼ੁਰੂ ਹੋ ਗਏ ਨੇ ਕਿ ਕੀ ਅੰਮ੍ਰਿਤਪਾਲ ਸਿੰਘ ਚੋਣ ਲੜੇਗਾ ਜਾਂ ਨਹੀਂ। ਹੁਣ ਇੱਥੋਂ ਤੱਕ ਗੱਲ ਆ ਚੁੱਕੀ ਹੈ ਔਰ ਚਰਚਾਵਾਂ ਚੱਲ ਰਹੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਨੇ ਪੈਰ ਪਿਛਾਂਹ ਪੁੱਟ ਲਏ ਨੇ, ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੇ ਪੈਰ ਪਿਛਾਂਹ ਪੁੱਟ ਲਏ ਨੇ, ਅੰਮ੍ਰਿਤਪਾਲ ਸਿੰਘ ਚੋਣ ਨਹੀਂ ਲੜੇਗਾ। ਇੱਥੋਂ ਤੱਕ ਹੁਣ ਗੱਲ ਆ ਗਈ ਹੈ। ਹੈਰਾਨੀ ਦੀ ਗੱਲ ਆਪਣੇ ਆਪ ਦੇ ਵਿੱਚ ਇਹ ਗੱਲ ਸਰਕੂਲੇਟ ਹੋ ਰਹੀ ਹੈ, ਕਿਉਂਕਿ ਹਾਲ ਹੀ ਦੇ ਵਿੱਚ ਗੱਲਾਂ ਤੇਜ਼ ਹੋਈਆਂ ਸੀ ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨਸ ਲੜਨ ਦੀਆਂ ਔਰ ਅੰਮ੍ਰਿਤਪਾਲ ਸਿੰਘ ਦੇ ਇਲੈਕਸ਼ਨਸ ਲੜਨ ਦੀ ਗੱਲ ਨੂੰ ਲੈ ਕੇ ਹੀ ਜਿਹੜਾ ਚੋਣ ਪ੍ਰਚਾਰ ਸੀਗਾ, ਚੋਣ ਅਖਾੜਾ ਸੀਗਾ, ਉਹ ਭਖਿਆ ਪਿਆ ਸੀਗਾ। ਉਸ ਦੇ ਪਰਿਵਾਰ ਦੇ ਵੱਲੋਂ ਕੀਤੇ ਜਾ ਰਹੇ ਪ੍ਰਚਾਰ ਤੋਂ ਬਾਅਦ ਜੋ ਹਾਲਾਤ ਬਣੇ ਸੀ ਉਹ ਸੰਭਾਵਿਕ ਤੌਰ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਮਹਿਸੂਸ ਕੀਤੇ ਜਾ ਸਕਦੇ ਨੇ। ਪਰ ਹੁਣ ਜਦੋਂ ਇਹ ਗੱਲ ਕੀਤੀ ਜਾਵੇ ਕਿ ਅੰਮ੍ਰਿਤਪਾਲ ਸਿੰਘ ਇਲੈਕਸ਼ਨਸ ਨਹੀਂ ਲੜੇਗਾ, ਉਹ ਆਪਣੇ ਆਪ ਦੇ ਵਿੱਚ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਹੈ। ਦਰਅਸਲ ਹੋਇਆ ਕੀ ਹੈ, ਕਿਉਂ ਇਹੋ ਜਿਹੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਕੌਣ ਰੋਕ ਰਿਹਾ ਅੰਮ੍ਰਿਤਪਾਲ ਸਿੰਘ ਨੂੰ ਇਲੈਕਸ਼ਨਸ ਲੜਨ ਤੋਂ, ਕਿਉਂ ਅੰਮ੍ਰਿਤਪਾਲ ਸਿੰਘ ਨੇ ਇਲੈਕਸ਼ਨਸ ਲੜਨ ਤੋਂ ਪੈਰ ਪਿਛਾਂਹ ਪੁੱਟ ਲਏ ਨੇ, ਇਹ ਵੱਡਾ ਸਵਾਲ ਖੜਾ ਹੋ ਰਿਹਾ ਕਿ ਆਖਿਰਕਾਰ ਹੋ ਕੀ ਗਿਆ ਹੈ। ਦਰਅਸਲ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਦੇ ਵਿੱਚ ਜਿੱਥੇ ਔਨ ਫੁੱਟ ਪ੍ਰਚਾਰ ਕੀਤਾ ਜਾ ਰਿਹਾ, ਪਰਿਵਾਰਕ ਮੈਂਬਰਾਂ ਵੱਲੋਂ ਵੱਖ-ਵੱਖ ਥਾਵਾਂ ਤੇ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉੱਥੇ ਹੀ ਗੱਲ ਇਹ ਸਾਹਮਣੇ ਆ ਰਹੀ ਹੈ ਉੱਠ ਕੇ ਕਿ ਅੰਮ੍ਰਿਤਪਾਲ ਸਿੰਘ ਦੇ ਬਾਬਤ ਜਿਹੜਾ ਇੱਕ WhatsApp ਦੇ ਉੱਤੇ ਚੈਨਲ ਬਣਾਇਆ ਗਿਆ ਸੀਗਾ ਉਸ ਨੂੰ ਬਲੌਕ ਕਰ ਦਿੱਤਾ ਗਿਆ। ਜ਼ਰੂਰ ਇੱਕ ਪੇਜ ਜਿਹੜਾ ਉਹ ਬਣਾਇਆ ਜਾ ਸਕਦਾ WhatsApp ਦੇ ਉੱਤੇ, ਜਿਹੜਾ ਪੇਜ ਇੱਕ WhatsApp admin ਚਲਾਉਂਦਾ ਆ, ਕਿਸੇ ਵੀ ਇੱਕ ਟੌਪਿਕ ਦੇ ਉੱਤੇ ਬ੍ਰੌਡਕਾਸਟ ਮੈਸੇजेस ਜਿਹੜੇ ਨੇ ਉਸ ਆਧਾਰ ਦੇ ਉੱਤੇ ਭੇਜੇ ਜਾ ਸਕਦੇ ਨੇ। ਖੈਰ, ਉਸੇ ਆਧਾਰ ਦੇ ਉੱਤੇ ਹੀ ਅੰਮ੍ਰਿਤਪਾਲ ਸਿੰਘ ਦੇ ਪ੍ਰਚਾਰ ਨੂੰ ਲੈ ਕੇ ਇੱਕ ਪੇਜ ਬਣਾਇਆ ਗਿਆ ਸੀਗਾ ਔਰ ਉਸ ਉੱਤੇ ਪਰਿਵਾਰਕ ਮੈਂਬਰਾਂ ਨੇ ਦਾਅਵਾ ਕੀਤਾ ਹੈ ਕਿ ਉਹ ਪੇਜ ਬਲੌਕ ਕਰ ਦਿੱਤਾ ਗਿਆ ਤੇ ਉਹ ਨੰਬਰ, ਉਹ ਐਡਮਿਨ ਜਿਹੜਾ ਉਹ ਪੇਜ ਚਲਾ ਰਿਹਾ ਸੀਗਾ ਉਸ ਦਾ ਨੰਬਰ ਵੀ ਜਿਹੜਾ ਉਹ ਬੰਦ ਕਰ ਦਿੱਤਾ ਗਿਆ ਆ। ਇਸ ਆਧਾਰ ਦੇ ਉੱਤੇ ਹੁਣ ਇਹ ਪ੍ਰਚਾਰ ਸ਼ੁਰੂ ਹੋ ਗਿਆ, ਇਹ ਗੱਲਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਕਿ ਜੇ ਅੰਮ੍ਰਿਤਪਾਲ ਸਿੰਘ ਨੂੰ ਸੋਸ਼ਲ ਮੀਡੀਆ ਦੀ ਮਦਦ ਲੈ ਕੇ ਪ੍ਰਚਾਰ ਕਰਨਾ ਜਿਹੜਾ ਉਹ ਸੰਭਵ ਉਸ ਵਾਸਤੇ ਨਹੀਂ ਬਣਾਇਆ ਜਾ ਰਿਹਾ, ਤਾਂ ਜ਼ਰੂਰ ਕਿਤੇ ਨਾ ਕਿਤੇ ਅੰਮ੍ਰਿਤਪਾਲ ਸਿੰਘ ਦਾ ਪ੍ਰਚਾਰ ਵੀ ਬੰਦ ਕਰ ਦਿੱਤਾ ਜਾਵੇਗਾ ਤੇ ਅੰਮ੍ਰਿਤਪਾਲ ਸਿੰਘ ਦਾ ਚੋਣ ਪ੍ਰੋਗਰਾਮ ਵੀ ਜਿਹੜਾ ਉਹ ਬੰਦ ਕਰ ਦਿੱਤਾ ਜਾਵੇਗਾ। ਇਹ ਚਰਚਾ ਅਚਾਨਕ ਫੈਲ ਗਈ। ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੇ ਵਿੱਚ ਸਜ਼ਾ ਕੱਟ ਰਿਹਾ, ਐਨਐਸਏ ਦੀ ਸਜ਼ਾ ਜਿਹੜੀ ਉਹਦੇ ਉੱਤੇ ਲੱਗੀ ਹੋਈ ਹੈ ਔਰ ਦੂਜੇ ਪਾਸੇ ਪਰਿਵਾਰਕ ਮੈਂਬਰ ਲੱਗੇ ਹੋਏ ਨੇ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ। ਅੱਜ ਵੀ ਜਲੰਧਰ ਦੇ ਆਸੇ-ਪਾਸੇ, ਕਪੂਰਥਲਾ ਦੇ ਹਲਕਿਆਂ ਦੇ ਵਿੱਚ ਜਿਹੜਾ ਉਹ ਅੰਮ੍ਰਿਤਪਾਲ ਸਿੰਘ ਦੇ ਪਰਿਵਾਰਕ ਮੈਂਬਰ ਆਉਣਗੇ, ਪ੍ਰਚਾਰ ਕਰਨਗੇ। ਉਹਨਾਂ ਦੇ ਵੱਲੋਂ ਯਾਤਰਾ ਜਿਹੜੀ ਇੱਧਰ ਵੀ ਕੱਢੀ ਜਾਏਗੀ, ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰਕੇ ਤੇ ਲੋਕਾਂ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰਨਗੇ। ਪਰ ਗੱਲ ਇੱਥੇ ਖੜਦੀ ਹੈ ਕਿ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਜਿਹੜਾ ਆ, ਅੰਮ੍ਰਿਤਪਾਲ ਸਿੰਘ ਦੇ ਸਮਰਥਕ ਜਿਹੜੇ ਨੇ, ਉਹ ਜਿਹੜਾ ਵੀ ਹੀਲਾ ਅਖਤਿਆਰ ਕਰ ਰਹੇ ਨੇ, ਉਹਨਾਂ ਹੀਲਿਆਂ ਨੂੰ ਨਿਊਟਰਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਭਾਵੇਂ ਉਹ ਸੋਸ਼ਲ ਮੀਡੀਆ ਹੋਵੇ ਜਾਂ ਕੋਈ ਹੋਰ ਤਰੀਕਾ ਹੋਵੇ।
ਅੰਮ੍ਰਿਤਪਾਲ ਸਿੰਘ ਦਾ ਪ੍ਰਚਾਰ ਜਿਹੜਾ ਉਹ ਸਿੱਧੇ ਤੌਰ ਦੇ ਉੱਤੇ ਨਹੀਂ ਹੋ ਰਿਹਾ, ਜਿਸ ਵਾਸਤੇ ਇਹ ਸਾਫ਼ ਕਰ ਦਿੱਤਾ ਜਾ ਰਿਹਾ ਕਿ ਹੁਣ ਜਿਹੜੀਆਂ ਇਹ ਰੁਕਾਵਟਾਂ ਬਣਦੀਆਂ ਪਈਆਂ ਨੇ, ਸਾਹਮਣੇ ਪੇਸ਼ ਆ ਰਹੀਆਂ ਨੇ, ਇਹ ਰੁਕਾਵਟਾਂ ਹੌਲੀ-ਹੌਲੀ ਹੋਰ ਵੱਡੀਆਂ ਹੋਣਗੀਆਂ ਔਰ ਇੱਕ ਸਮੇਂ ਤੇ ਇਸ ਹੱਦ ਤੱਕ ਵਧਣਗੀਆਂ ਕਿ ਅੰਮ੍ਰਿਤਪਾਲ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਹੀ ਨਹੀਂ ਉਤਰਨ ਦਿੱਤਾ ਜਾਵੇਗਾ। ਦਰਅਸਲ ਅੰਮ੍ਰਿਤਪਾਲ ਸਿੰਘ ਚੋਣ ਮੈਦਾਨ 'ਚ ਆਉਂਦਾ ਆ ਤੇ ਸ਼ਾਇਦ ਅਕਾਲੀ ਦਲ ਜਿਹੜਾ ਆ ਉਸ ਨੂੰ ਪੁਸ਼ ਕੀਤਾ ਜਾਂਦਾ ਕਿ ਆਪਣਾ ਉਮੀਦਵਾਰ ਐਲਾਨੋ, ਤੇ ਉਸ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਨੂੰ ਐਲਾਨਿਆ ਜਾਂਦਾ। ਖੈਰ, ਵਿਰਸਾ ਸਿੰਘ ਵਲਟੋਹਾ ਇਸ ਪੂਰੇ ਐਪੀਸੋਡ ਦੇ ਵਿੱਚ ਆ ਤਾਂ ਜਾਂਦੇ ਨੇ, ਪਰ ਹੁਣ ਅੰਮ੍ਰਿਤਪਾਲ ਸਿੰਘ ਜਿਹੜਾ ਆ ਉਸ ਦਾ ਚੋਣ ਲੜਨ ਦਾ ਪ੍ਰੋਗਰਾਮ ਜਿਹੜਾ ਉਹੀ ਡਗਮਗਾਉਂਦਾ ਨਜ਼ਰ ਆਉਣ ਲੱਗ ਗਿਆ। ਉਹੀ ਤਰਥੱਲੀ ਜਿਹੜੀ ਹੈ ਉਹ ਖਡੂਰ ਸਾਹਿਬ ਦੀ ਸੀਟ ਦੇ ਉੱਤੇ ਮੱਚ ਗਈ ਹੈ। ਫਿਲਹਾਲ ਅੰਮ੍ਰਿਤਪਾਲ ਸਿੰਘ ਚੋਣ ਲੜੇਗਾ ਜਾਂ ਨਹੀਂ ਲੜੇਗਾ, ਇਹ ਅਜੇ ਵੀ ਹਵਾ ਦੇ ਵਿੱਚ ਹੈ, ਕਿਉਂਕਿ ਜ਼ਰੂਰ ਪਰਿਵਾਰ ਦੇ ਵੱਲੋਂ ਪੁਸ਼ਟੀ ਕੀਤੀ ਗਈ ਹੈ ਕਿ ਅੰਮ੍ਰਿਤਪਾਲ ਸਿੰਘ ਲੜੂਗਾ ਜਾਂ ਲੜ ਸਕਦਾ ਹੈ, ਪਰ ਦੂਜੇ ਪਾਸੇ ਔਰ ਅਜੇ ਤੱਕ ਨੋਮੀਨੇਸ਼ਨ ਫਾਈਲ ਕਰਨੀ ਬਾਕੀ ਹੈ। ਜ਼ਾਹਿਰ ਤੌਰ ਦੇ ਉੱਤੇ ਅਜੇ ਤੱਕ ਕੋਈ ਵੀ ਪ੍ਰਮਾਣਿਤ ਬਿਆਨ ਨਹੀਂ ਦਿੱਤਾ ਜਾ ਸਕਦਾ ਕਿ ਅੰਮ੍ਰਿਤਪਾਲ ਸਿੰਘ ਲੜੇਗਾ ਜਾਂ ਨਹੀਂ ਲੜੇਗਾ। ਦਾਅਵਿਆਂ ਦੇ ਉੱਤੇ ਜ਼ਰੂਰ ਗੱਲ ਕੀਤੀ ਜਾ ਸਕਦੀ ਹੈ, ਪਰ ਦੂਜੀ ਗੱਲ ਇਹ ਹੈ ਕਿ ਹੁਣ ਗੱਲ ਇਹ ਫੈਲਦੀ ਪਈ ਹੈ ਕਿ ਅੰਮ੍ਰਿਤਪਾਲ ਸਿੰਘ ਜਿਹੜਾ ਉਹ ਚੋਣ ਨਹੀਂ ਲੜੇਗਾ, ਅੰਮ੍ਰਿਤਪਾਲ ਸਿੰਘ ਨੇ ਪੈਰ ਪਿਛਾਂਹ ਪੁੱਟ ਲਏ। ਪਰ ਕੀ ਸੋਸ਼ਲ ਮੀਡੀਆ ਦੇ ਉੱਤੇ ਬਲੌਕ ਕਰ ਦੇਣਾ ਇੱਕ ਵਿਅਕਤੀ ਨੂੰ ਡਰਾ ਸਕਦਾ ਹੈ, ਇੰਨਾ ਡਰਾ ਸਕਦਾ ਹੈ ਕਿ ਉਹ ਆਪਣੇ ਪੈਰ ਪਿਛਾਂਹ ਪੁੱਟ ਲਵੇ? ਜਿਹੜੇ ਮਨਸੂਬੇ ਲੈ ਕੇ ਉਹ ਤੁਰਿਆ, ਜੇ ਪੰਥਕ ਏਜੰਡੇ ਲੈ ਕੇ ਤੁਰਿਆ, ਤਾਂ ਕੀ ਉਹ ਸੋਸ਼ਲ ਮੀਡੀਆ ਦੇ ਉੱਤੋਂ ਬਲੌਕ ਕੀਤੇ ਜਾਣ ਤੋਂ ਬਾਅਦ ਡਰ ਜਾਵੇਗਾ? ਸਵਾਲ ਇੱਥੇ ਖੜਦਾ। ਔਰ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਜਿਹੜੇ ਨੇ ਉਹ ਇਸੇ ਤਰ੍ਹਾਂ ਬੋਲਦੇ ਨੇ, ਹਰਗਿਜ਼ ਨਹੀਂ ਡਰਦਾ ਅੰਮ੍ਰਿਤਪਾਲ ਸਿੰਘ ਔਰ ਨਾ ਹੀ ਉਹ ਡਰੇਗਾ। ਪਰ ਇਹ ਆਉਂਦੀ ਘੜੀ ਦੱਸੇਗੀ, ਕਿਉਂਕਿ ਹੌਲੀ-ਹੌਲੀ ਕਰਕੇ ਇਹ ਅੜਿੱਕੇ ਜਿਹੜੇ ਨੇ ਉਹ ਕਿੰਨੇ ਵੱਧਦੇ ਜਾਣਗੇ, ਅੜਚਨਾਂ ਕਿੰਨੀਆਂ ਵੱਧਦੀਆਂ ਜਾਣਗੀਆਂ, ਇਹ ਕੋਈ ਨਹੀਂ ਦੱਸ ਸਕਦਾ। ਜੋ ਵੀ ਹੋਏਗਾ ਆਉਂਦੇ ਸਮੇਂ ਦੇ ਵਿੱਚ ਪ੍ਰਤੱਖ ਹੋਵੇਗਾ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.